ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਪਾਉਣੇ ਆ ਵੀਡੀਓ। ਕਾਫੀ ਦਿਨ ਹੋ ਗਏ ਆ ਵੀਡੀਓ ਨਹੀਂ ਪਾਈ ਤੇ ਆਪਾਂ ਨੂੰ ਕਈ ਕਮੈਂਟ ਵੀ ਆਏ ਸੀਗੇ ਕਿ ਤੁਸੀਂ ਵੀਡੀਓ ਨਹੀਂ ਪਾਈ। ਤੇ ਚਲੋ ਜੀ, ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਵੀਡੀਓ ਅੱਜ ਬਣਾਉਣ ਲੱਗੇ ਆ ਜਿਹੜਾ ਆਪਣੇ ਘਰੇ ਹੁੰਦਾ ਏ ਕਣਕ ਦਾ ਆਟਾ, ਤੇ ਕਣਕ ਦੇ ਆਟੇ ਦਾ ਕਮਾਲ ਦਿਖਾਉਣੇ ਅੱਜ ਤੁਹਾਨੂੰ। ਤੇ ਬਹੁਤ ਹੀ ਵਧੀਆ ਰਿਜ਼ਲਟ ਆ ਇਸ ਚੀਜ਼ ਦਾ। ਤੇ ਬਸ ਥੋੜੀਆਂ ਜਿਹੀਆਂ ਜਿਵੇਂ ਆਪਣੇ ਘਰੇ ਹੀ ਚੀਜ਼ਾਂ ਹੈਗੀਆਂ ਏ, ਤੇ ਆਪਾਂ ਉਸੇ ਦੇ ਨਾਲ ਹੀ ਜੋ ਵੀ ਆਪਣੇ ਫੇਸ ਦੀ ਕੋਈ ਵੀ ਪ੍ਰੋਬਲਮ ਆ ਨਾ, ਆਪਾਂ ਉਹਨੂੰ ਠੀਕ ਕਰ ਸਕਦੇ ਆ ਤੇ ਆਪਦੇ ਫੇਸ ਤੇ ਪੂਰਾ ਗਲੋ ਲਿਆ ਸਕਦੇ ਆ। ਤੇ ਫੇਸ਼ੀਅਲ ਫੂਸ਼ੀਅਲ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਗੀ। ਜੇ ਤੁਸੀਂ ਇਹ ਵਾਲੇ ਛੋਟੇ ਛੋਟੇ ਕੰਮ ਕਰਦੇ ਰਹੋ ਤਾਂ ਇੰਨੇ ਪੈਸੇ ਲਗਾਉਣ ਦੀ ਜ਼ਰੂਰਤ ਹੀ ਨਹੀਂ ਗੀ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਤੇ ਦੱਸਦੇ ਹਾਂ ਆਪਾਂ ਤੁਹਾਨੂੰ। ਆਹ ਦੇਖੋ ਜੀ, ਆਪਾਂ ਇੱਕ ਚਮਚਾ ਜਾਂ ਡੇਢ ਚਮਚਾ ਕਣਕ ਦੇ ਆਟੇ ਦਾ ਲੈ ਲਿਆ, ਜਿਹੜਾ ਆਪਾਂ ਰੋਟੀ ਬਣਾਉਣੇ ਆ, ਕਣਕ ਦਾ ਆਟਾ। ਤੇ ਆਹ ਦੇਖੋ ਜੀ, ਆਪਾਂ ਦਹੀਂ ਲਿਆ, ਬਸ ਡੇਢ ਚਮਚਾ ਦਹੀਂ ਦਾ ਹੈ। ਇਸ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈ, ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਆਹ ਆਪਾਂ ਲਈ ਆ ਹਲਦੀ, ਬਿਲਕੁਲ ਹੀ ਥੋੜੀ ਜਿਹੀ ਹਲਦੀ ਪਾਵਾਂਗੇ ਆਪਾਂ ਇਹਦੇ ਵਿੱਚ, ਜ਼ਿਆਦਾ ਨਹੀਂ ਪਾਉਣੀ, ਚੁੰਡੀ ਕੁ ਹਲਦੀ ਪਾਉਣੀ ਆਪਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਆਹ ਦੇਖੋ ਜੀ, ਇਸ ਟਾਈਪ ਦਾ ਬਣ ਜੂਗਾ ਇਹ। ਪੂਰੀ ਤਰ੍ਹਾਂ ਇਹਨੂੰ ਮਿਕਸ ਚੰਗੀ ਤਰ੍ਹਾਂ ਕਰਨਾ ਹੈ। ਤੇ ਆਪਣੇ ਫੇਸ ਦੇ ਉੱਪਰ ਇਦਾਂ ਕਰਕੇ ਇਹਨੂੰ ਲਗਾ ਲੈਣਾ। ਇਹਦੇ ਨਾਲ ਕੀ ਹੋਊਗਾ, ਤੁਹਾਡੀ ਸਕਿਨ ਵੀ ਬਹੁਤ ਟਾਈਟ ਹੋਊਗੀ। ਤੁਸੀਂ ਪਹਿਲੀ ਵਾਰ ਹੀ ਲਗਾਓਗੇ ਤੇ ਤੁਹਾਨੂੰ ਬਹੁਤ ਫਰਕ ਨਜ਼ਰ ਆਊਗਾ। ਇਹਦੇ ਨਾਲ ਕੀ ਹੁੰਦਾ ਹੈ, ਜਿਹੜੇ ਆਪਣੇ ਚਿਹਰੇ ਦੇ ਉੱਪਰ ਛੋਟੇ ਛੋਟੇ ਹੈਅਰ ਹੁੰਦੇ ਆ, ਉਹ ਵੀ ਰਿਮੂਵ ਹੋ ਜਾਂਦੇ ਆ ਇਹਦੇ ਨਾਲ। ਤੇ ਬਹੁਤ ਵਧੀਆ ਰਿਜ਼ਲਟ ਆ, ਤੇ ਜ਼ਰੂਰ ਬਣਾ ਕੇ ਲਗਾਇਓ।
ਕਈ ਭੈਣਾਂ ਹੁਣ ਜਾ ਕੇ ਪਾਰਲਰ ਦੇ ਵਿੱਚੋਂ ਹਨਾ ਥ੍ਰੈਡ ਲਵਾਉਂਦੀਆਂ ਆਪਣੇ ਫੇਸ ਦੇ ਉੱਪਰ, ਤੇ ਜੇ ਆਪਾਂ ਇਹ ਕਰਾਂਗੇ ਨਾ ਤੇ ਥ੍ਰੈਡ ਲਵਾਉਣ ਦੀ ਆਪਾਂ ਨੂੰ ਜ਼ਰੂਰਤ ਹੀ ਨਹੀਂ, ਹੌਲੀ ਹੌਲੀ ਨਾ ਆਪਣੇ ਹੈਅਰ ਆਪਣੇ ਆਪ ਹੀ ਰਿਮੂਵ ਹੋ ਜਾਣਗੇ ਸਾਰੇ। ਤੇ ਇਹਨੂੰ ਆਪਾਂ ਲਗਾ ਕੇ ਇਹਨੂੰ 15-20 ਮਿੰਟ ਆਪਾਂ ਲਗਾ ਕੇ ਰੱਖਣਾ ਹੈ ਆਪਣੇ ਫੇਸ ਦੇ ਉੱਪਰ। ਜਦੋਂ ਇਹ ਡਰਾਈ ਹੋ ਜਾਵੇ, ਆਪਾਂ ਨੂੰ ਲੱਗਣ ਲੱਗ ਜੂਗਾ ਵੀ ਸੁੱਕ ਰਿਹਾ ਏ, ਥੋੜਾ ਆਪਣੇ ਫੇਸ ਨੂੰ ਇਦਾਂ ਕੜਾ ਜਿਹਾ ਚੜ੍ਹਨਾ ਸ਼ੁਰੂ ਹੋ ਜੂਗਾ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਉਤਾਰਨਾ ਹੈ। ਤੇ ਫਿਰ ਤੁਸੀਂ ਦੇਖਿਓ ਵੀ ਕਿੰਨਾ ਹੀ ਵਧੀਆ ਤੁਹਾਡਾ ਇੱਕਦਮ ਸੌਫਟ, ਮੁਲਾਇਮ ਤੇ ਬਿਲਕੁਲ ਵਧੀਆ ਸ਼ਾਈਨਦਾਰ ਫੇਸ ਗਲੋ, ਇੱਕਦਮ ਗਲੋਇੰਗ ਸਕਿਨ ਹੋ ਜੂਗੀ। ਤੇ ਜ਼ਰੂਰ ਬਣਾ ਕੇ ਲਗਾਇਓ। ਤੇ ਆਪਾਂ 15 ਮਿੰਟ ਵੇਟ ਕਰਦੇ ਹਾਂ, ਫਿਰ ਮਿਲਦੇ ਹਾਂ, ਤੁਹਾਨੂੰ ਰਿਜ਼ਲਟ ਦਿਖਾਉਣੇ ਆ। ਹਾਂਜੀ, ਆਪਣੇ ਨਾ ਇਦਾਂ ਫੇਸ ਨੂੰ ਥੋੜਾ ਕੜਾ ਚੜ੍ਹਨਾ ਸ਼ੁਰੂ ਹੋ ਗਿਆ ਤੇ ਆਪਾਂ ਲਗਾਇਆ ਇਹਨੂੰ 20 ਮਿੰਟ ਲਗਾ ਕੇ ਰੱਖਿਓ ਜ਼ਰੂਰ ਤੁਸੀਂ ਫੇਸ ਦੇ ਉੱਪਰ। ਤੇ ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਵਧੀਆ ਗਲੋ ਆ ਰਿਹਾ। ਤੇ ਜ਼ਰੂਰ ਬਣਾ ਕੇ ਲਗਾਇਓ। ਤੇ ਆਪਾਂ ਵਾਸ਼ ਕਰਕੇ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਹਾਂਜੀ, ਆਪਾਂ ਉਤਾਰ ਕੇ ਤੇ ਵਾਸ਼ ਕਰਿਆ ਹੈ ਫੇਸ ਨੂੰ ਤੇ ਬਹੁਤ ਵਧੀਆ ਗਲੋ ਆਇਆ ਹੈ। ਤੇ ਜੇ ਤੁਸੀਂ ਇਹਨੂੰ ਥੋੜਾ ਵੱਧ ਟਾਈਮ, ਆਪਾਂ ਇਹਨੂੰ 15-20 ਮਿੰਟ ਲਗਾ ਲਿਆ, 15 ਮਿੰਟ ਤੋਂ ਥੋੜਾ ਜ਼ਿਆਦਾ ਸੀ, 20 ਮਿੰਟ ਤੋਂ ਥੋੜਾ ਜਿਹਾ ਟਾਈਮ ਘੱਟ ਸੀਗਾ। ਤੇ ਜੇ ਤੁਸੀਂ ਇਹਨੂੰ ਅੱਧਾ ਘੰਟਾ ਲਗਾਉਣਾ ਹੈ, ਅੱਧਾ ਘੰਟਾ ਲਗਾ ਕੇ ਤੁਸੀਂ ਬੈਠ ਸਕਦੇ ਹੋ। ਤੇ ਫਿਰ ਤੁਸੀਂ ਕੀ ਕਰਨਾ ਵੀ ਪੂਰੀ ਤਰ੍ਹਾਂ ਡਰਾਈ ਹੋ ਜਾਊਗਾ। ਹੁਣ ਆਪਾਂ ਵਾਸ਼ ਕੀਤਾ ਹੈ, ਮੈਂ ਸਪੂਨ ਦੇ ਨਾਲ ਹੀ ਇਦਾਂ ਕਰਕੇ ਲਾਹ ਲਿਆ। ਤੇ ਤੁਸੀਂ ਇਹਨੂੰ ਇਦਾਂ ਫੇਸ ਨੂੰ ਮਸਲ ਮਸਲ ਕੇ ਜਦੋਂ ਡਰਾਈ ਹੋ ਜਾਊਗਾ ਨਾ, ਤੇ ਇਦਾਂ ਮਸਲ ਮਸਲ ਕੇ ਜੇ ਤੁਸੀਂ ਉਤਾਰੋਗੇ, ਜਿਨ੍ਹਾਂ ਦੇ ਭੈਣਾਂ ਦੇ ਚਿਹਰੇ ਦੇ ਉੱਤੇ ਜ਼ਿਆਦਾ ਹੈਅਰ ਹੈ, ਹੈਅਰ ਦੀ ਗਰੋਥ ਜ਼ਿਆਦਾ ਹੈ, ਉਹ ਭੈਣਾਂ ਇਦਾਂ ਕਰਕੇ ਉਤਾਰ ਸਕਦੀਆਂ ਅੱਧਾ ਘੰਟਾ ਲਗਾ ਕੇ, ਤੇ ਉਹਨਾਂ ਦੇ ਜਿਹੜੇ ਛੋਟੇ ਛੋਟੇ ਆਪਾਂ ਕਹਿੰਦੇ ਵੀ ਇੱਥੇ ਹੈਅਰ ਹੁੰਦੇ ਆ ਨਾ, ਉਹ ਰਿਮੂਵ ਹੋ ਜਾਣਗੇ ਆਪਣੇ ਆਪ ਹੀ ਤੇ ਬਹੁਤ ਹੀ ਵਧੀਆ ਰਿਜ਼ਲਟ ਆਊਗਾ। ਤੇ ਤੁਸੀਂ ਜ਼ਰੂਰ ਟਰਾਈ ਕਰਕੇ ਵੇਖਿਓ। ਤੇ ਪਰ ਇਹ ਹੈ ਵੀ ਥੋੜਾ ਟਾਈਮ ਵੱਧ ਲਗਾ ਲਿਓ, ਕਿਉਂਕਿ ਉਹ ਪੂਰੀ ਤਰ੍ਹਾਂ ਡਰਾਈ ਹੋ ਜਾਵੇ, ਫਿਰ ਤੁਸੀਂ ਇਹਨੂੰ ਇਦਾਂ ਕਰਕੇ ਉਤਾਰੋਗੇ ਨਾ ਤੇ ਮਤਲਬ ਤੁਹਾਡੇ ਦੁਬਾਰਾ ਫਿਰ ਹੈਅਰ ਆਉਣਗੇ ਨਹੀਂ, ਇੱਕ ਪਰਮਾਨੈਂਟ ਹੀ ਹੱਲ ਹੋ ਜਾਊਗਾ ਇਹਦਾ, ਜੇ ਤੁਸੀਂ ਇਹ 5-4 ਵਾਰੀ ਲਗਾਤਾਰ ਕਰਕੇ ਦੇਖ ਲਓਗੇ ਤਾਂ। ਜ਼ਰੂਰ ਟਰਾਈ ਕਰਿਓ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।